ਜਿਵੇਂ ਆਪ ਸਭ ਨੂੰ ਪਤਾ ਹੈ ਵੀ ਜਗਤਾਰ ਸਿੰਘ ਜਗੀਜੋਲ ਨੂੰ 4 ਨਵੰਬਰ 2017 ਨੂੰ ਅਰੈਸਟ ਕੀਤਾ ਗਿਆ ਸੀ ਤੇ ਉਹਦੀ ਅਰੈਸਟ ਦੇ ਦਰਾਂਨ ਡੀਐਸਪੀ ਬਲਵਿੰਦਰ ਸਿੰਘ ਨੇ ਉਹਦੇ ਜ਼ਮਾਨਤਲਾਸ਼ੀ ਆਰਟੀਕਲ ਜਿਹੜੀ ਜ਼ਮਾਨਤਲਾਸ਼ੀ ਮੀਮੋ ਬਣੀ ਸੀ ਫਲਦ ਬਣੀ ਸੀ ਉਹਦੇ ਮੁਤਾਬਕ ਉਹਦੇ ਕੋਲੋਂ ਇੱਕ ਸੋਨੇ ਦੀ chain ਇੱਕ ਸੋਨੇ ਦੀ ਮੁੰਦਰੀ 5000 ਰੁਪਏ ਨਗਦ ਤੇ ਇੱਕ ਮੋਬਾਈਲ Samsung ਦਾ ਉਹਦੇ ਤੋਂ ਜ਼ਮਾਨਤਲਾਸ਼ੀ ਦੇ ਤੌਰ ਤੇ ਲਿਆ ਸੀ ਤੇ ਉਹਦੇ ਇਹ ਜਿਹੜਾ ਕੇਸ ਹੈਗਾ ਇਹ ਬਾਗਾ ਪੁਰਾਣੇ ਥਾਣੇ ਦਾ ਐਫਆਈਆ ਨੰਬਰ 193/16 ਸੀ ਆਮ ਜ਼ੈਤ ਤੇ ਯੂਪੀਏ ਦਾ ਜਿਹੜਾ ਕਿ 4 ਮਾਰਚ 2025 ਨੂੰ ਐਡੀਸ਼ਨਲ ਸੈਸ਼ਨ ਜੱਜ ਮੋਗਾ ਸਰਦਾਰ ਹਜੀਤ ਸਿੰਘ ਦੀ ਅਦਾਲਤ ਤੋਂ ਬਰੀ ਕਰ ਦਿੱਤਾ ਗਿਆ ਸੀ ਤੇ ਬਰੀ ਹੋਣ ਤੋਂ ਬਾਅਦ ਅਸੀਂ 22 ਜੁਲਾਈ 2025 ਨੂੰ ਇਹ ਜਾਮਾ ਤਲਾਸ਼ੀ ਆਰਟੀਕਲ ਜਿਵੇਂ ਮੈਂ ਦੱਸਿਆ ਵੀ ਸੋਨੇ ਦੀ ਮੁੰਦਰੀ ਚੈਨ 5000 ਰੁਪਏ ਤੇ ਮੋਬਾਈਲ ਨੂੰ ਵਾਪਸ ਲਾਉਣ ਦੀ ਐਪਲੀਕੇਸ਼ਨ ਲਗਾਤੀ ਸੀ ਤਾਂ ਇਸ ਦੇ ਸਬੰਧ ਦੇ ਵਿੱਚ ਆਧਾਤ ਤਰੀਕਾ ਪੈਣ ਤੋਂ ਬਾਅਦ ਜਗਪ੍ਰੀਤ ਸਿੰਘ ਜਿਹੜਾ ਕੌਨਸਟੇਬਲ ਸੀ ਹੈਡ ਕੌਨਸਟੇਬਲ ਬਾਗਾਪੁਰਾ ਥਾਣੇ ਦਾ ਉਹਨੇ 26/8/25 ਨੂੰ ਦੱਸਿਆ ਕਿ ਐਸਐਸਏ ਤਨ세ਮ ਸਿੰਘ ਜਿਹੜੀ ਕੇਸ ਪ੍ਰੋਪਰਟੀ ਹੈਗੀ ਆ ਉਹ ਹੈਂਡਓਵਰ ਨਹੀਂ ਕਰਕੇ ਗਿਆ ਕਿਸੇ ਦੇ ਤੇ ਸਾਨੂੰ ਟਾਈਮ ਦਿੱਤਾ ਜਾਵੇ ਸਾਨੂੰ ਲੱਭ ਨਹੀਂ ਰਹੇ ਜਮਤਰਾਜੀ ਦੇ ਆਰਟੀਕਲ ਜਿਹੜੀਆਂ ਚੀਜ਼ਾਂ ਹੈਗੀਆਂ ਮੁੰਦਰੀ ਚੈਨੀ 5000 ਰੁਪਇਆ ਤੇ ਮੋਬਾਈਲ ਤੇ 4/9/25 ਨੂੰ ਫਿਰ ਅਸੀਂ ਇਹਦੇ ਚ ਨਾਲ ਐਡੀਸ਼ਨਲ ਸਬਮਿਸ਼ਨ ਦਿੱਤੀਆਂ ਸੀ ਐਪਲੀਕੇਸ਼ਨ ਐ ਐਡੀਸ਼ਨਲ ਡਾਕੂਮੈਂਟ ਜਿਹੜੇ ਦਿੱਤੇ ਸੀ ਨਾਲ ਉਹਦੇ ਸ਼ਿਫਟ 25825 ਦੀ ਜਿਹਦੇ ਮੁਤਾਬਿਕ ਗੋਗਨਾ ਜੁਵੈਲਰ ਸਕਾਟਲੈਂਡ ਯੂਕੇ ਨੇ ਦੱਸਿਆ ਕਿ ਇਹ ਜਿਹੜੀ ਮੁੰਦਰੀ ਹੈਗੀ ਆ ਇਹ ਚੈਨ ਜਿਹੜੀ ਹੈਗੀ ਆ ਇਹ 10 ਟੋਲੇ ਦੀ ਆ 100 ਗ੍ਰਾਮ ਦੀ ਜਿਹੜੀ ਚੈਨ ਹੈਗੀ ਆ ਸੋਨੇ ਦੀ ਤੇ ਨਾਲ ਦੀ ਨਾਲ ਜਗਤਾਰ ਸਿੰਘ ਜੱਗੀ ਜੋਲ ਦੀ ਵਿਆਹ ਤੋਂ ਬਾਅਦ ਦੀ ਫੋਟੋ ਜਿਹਦੇ ਵਿੱਚ ਉਹਦੇ ਚੈਨੀ ਪਾਈ ਦਿਸਦੀ ਆ ਉਹ ਅਸੀਂ ਜਿਹੜੀ ਆ ਅਦਾਲਤ ਦੇ ਵਿੱਚ ਚਾ 925 ਨੂੰ ਕੋਟ ਨੇ ਸਪੁੱਧ ਕੀਤੀ ਗਈ ਵੀ ਇਸ ਤਰ੍ਹਾਂ ਦੀ ਚੈਨੀ ਆ ਤੇ ਇੰਨਾ ਉਹਦਾ ਵਜਨ ਨਾ ਕਿਉਂਕਿ ਵਜਨ ਪੁਲਸ ਨੇ ਕਿਤੇ ਵੀ ਆਪਣੀ ਜਿਹੜੀ ਜਾਮਤਲਾਸ਼ੀ ਮੀਮੋ ਸੀ ਐਕਜ਼ਿਬਿਟ ਹੋਈ ਸੀ ਪੀਡਬਲਯੂ 4ਓਵਰ ਸੀ ਉਹਦੇ ਵਿੱਚ ਕਿਤੇ ਵੀ ਉਹਦਾ ਵਜਨ ਨਹੀਂ ਸੀ ਲਿਖਿਆ ਤਾਂ ਕਰਕੇ ਅਸੀਂ ਉਹਨਾਂ ਦੀ ਫੈਮਲੀ ਨੂੰ ਕਿਹਾ ਤੇ ਉਹਨਾਂ ਨੇ ਜਿੱਥੋਂ ਚੈਨੀ ਬਣਾਈ ਸੀ ਉਹ ਚੈਨੀ ਜਗਤਾਰ ਸਿੰਘ ਜੱਗੀਜੋਲ ਦੇ ਮਦਦ ਨੇ ਉਹਨੂੰ ਗੁਫਤ ਤੋਹਫੇ ਦੇ ਵਜੋਂ ਦਿੱਤੀ ਸੀ ਉਹਦੇ 88ਵੇਂ ਜਨਮ ਦਿਨ ਦੇ ਉੱਤੇ ਤਾ ਉਹਦੀ ਮਾਤਾ ਦੀ ਨਿਸ਼ਾਨੀ ਵੀ ਇਹਨੂੰ ਕਿਹਾ ਜਾ ਸਕਦਾ ਕਿਉਂਕਿ ਉਹਦੇ ਮਾਤਾ ਜੀ ਬਾਅਦ ਦੇ ਵਿੱਚ ਅਕਾਲ ਚਲਾਣਾ ਕਰ ਗਏ ਸਨ ਸੋ ਇਹ ਐਪਲੀਕੇਸ਼ਨ ਵੀ ਲਈ ਗਈ ਨਾਲ ਫੋਟੋ ਦਿੱਤੀ ਗਈ ਨਾਲ ਉਹਦੇ ਸ਼ਿਫਟ ਦਿੱਤੀ ਗਈ ਵੀ ਇਹਦਾ ਕਿੰਨਾ ਵਜਨ ਹੈ ਤਾਂ ਫਿਰ ਰਿਪੋਰਟ ਜਿਹੜੀ ਕੀਤੀ ਗਈ ਪੁਲਿਸ ਵੱਲੋਂ ਉਹ ਇਹ ਕੀਤੀ ਗਈ ਵੀ ਇਹ ਆਰਟੀਕਲ ਲੱਭ ਨਹੀਂ ਰਿਹਾ ਸਿਰਫ ਉਹ ਮੋਬਾਈਲ ਫੋਨ ਸਾਨੂੰ ਮਿਲਿਆ ਹੈਗਾ ਉਹ ਸਾਨੂੰ ਦੇਣ ਤੇ ਕੋਈ ਤਜ ਨਹੀਂ ਬਾਕੀ ਅਸੀਂ ਇਹ ਸਪੈਸ਼ਲ ਟੀਮਾਂ ਟੀਮ ਬਣਾਈ ਹੋਈ ਹੈ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਉਹ ਆਰਟੀਕਲ ਕਿੱਦਾਂ ਦਾ ਕਿਹਨੇ ਅਮਾਨਤ ਚ ਖਿਆਦ ਕੀਤੀ ਹੈ ਕਿਹਨੇ ਖਾਦੇ ਆ ਕਿਹਦੇ ਖਿਲਾਫ ਕੀ ਕਾਰਵਾਈ ਆ ਉਹਦੇ ਸਬੰਧ ਦੇ ਵਿੱਚ ਕਾਰਵਾਈ ਆਉਣ ਤੋਂ ਬਾਅਦ ਅਦਾਲਤ ਨੂੰ ਦੱਸਿਆ ਜਾਏਗਾ ਸੋ ਕੋਲਮ ਲਾ ਕੇ 22/7/25 ਨੂੰ ਲਾਈ ਹੋਈ ਐਪਲੀਕੇਸ਼ਨ ਜਿਹਦੇ ਵਿੱਚ ਅਸੀਂ ਇਹ ਵੀ ਕਿਹਾ ਕਿ ਇਹ ਜਿਹੜੇ ਆਰਟੀਕਲਸ ਹੈਗੇ ਆ ਇਹ ਜਦੋਂ ਚਰਨਜੀਤ ਅਦੋੜਾ ਐਡੀਸ਼ਨ ਸੈਸ਼ਨ ਜੱਜ ਸਪੈਸ਼ਲ ਕੋਰਟ ਮੋਗਾ ਦੀ ਅਦਾਲਤ 'ਚ ਗਵਾਹੀ ਹੋਈ ਸੀ ਪੀਡਬਲਯੂ 10 DSP ਬਲਵਿੰਦਰ ਸਿੰਘ ਜਿਹਦੀ ਅਗਵਾਈ ਚ ਜੱਗੀ ਜੋਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਨਾਲ ਜੰਗਜੀਤ ਸਿੰਘ ਉਸ ਸਮੇਂ ਦੇ ਐਸਐਚਓ ਬਾਗਾਪੁਰਾਣਾ ਦੇ ਜਸਪਾਲ ਸਿੰਘ ਐਸਆਈ ਨੇ ਗਵਾਹੀ ਪਾਈ ਸੀ ਐਗਜ਼ਿਬਿਟ ਪੀਡੂ 4ਓਵਰ ਸੀ ਦੇ ਮੁਤਾਬਕ ਉਹ ਜਾਮਾ ਤਲਾਸ਼ੀਕਰ ਆਰਟੀਕਲ ਪੀਡੂ 10 DSP ਬਲਵਿੰਦਰ ਸਿੰਘ ਦੀ ਗਵਾਹੀ ਦੇ ਵਿੱਚ ਪੇਸ਼ ਹੋਏ ਜਿਹਦੇ ਵਿੱਚ 5000 ਰੁਪਏ ਇਹਦੇ ਜਿਹੜੇ ਸੀ ਨੋਟ ਉਹਨਾਂ ਨੂੰ ਐਮਓ 6 ਤੋਂ ਲੈ ਕੇ ਐਮਓ 9 ਤੱਕ ਲਾਇਆ ਗਿਆ ਸੀਗਾ ਇੱਕ ਜਿਹੜੀ 골ਡ ਰਿੰਗ ਸੀਗੀ ਅੱਦੇ ਤੋਲੇ ਦੀ ਜਿਹੜੀ ਕੀ ਉਹਦੇ ਵਿਆਹ ਦੀ ਜਿਹੜੀ ਰਿੰਗ ਉਹਨਾਂ ਦੇ ਸੌਦਾ ਸਾਹਿਬ ਦੇ ਦੱਸਣ ਮੁਤਾਬਕ ਆ ਉਹ ਐਮਓ 10 ਲਾਇਆ ਗਿਆ ਸੀ ਤੇ ਇੱਕ ਚੈਨ 10 ਤੋਲੇ ਦੀ ਜਿਹੜੀ ਐਮਓ 11 ਲਾਇਆ ਗਿਆ ਸੀਗਾ ਸੋ ਅਸੀਂ ਸੀਲ ਵੀ ਦਿੱਤੀ ਫੋਟੋ ਵੀ ਦਿੱਤੀ ਐਮਓ ਵੀ ਲੱਗੇ ਹੋਏ ਸਨ ਪਰ 28 10 2025 ਨੂੰ ਐ ਅਡੀਸ਼ਨਲ ਸੈਸ਼ਨ ਜਨਰਲ ਸਪੈਸ਼ਲ ਕੋਡ ਮੌਜੂਦਾ ਸ਼੍ਰੀ ਬਿਸ਼ਨ ਸਰੂਪ ਮੋਗਾ ਦੀ ਅਦਾਲਤ ਵੱਲੋਂ ਉਹ ਐਪਲੀਕੇਸ਼ਨ ਸਾਡੀ 22 7 25 ਵਾਲੀ ਡਿਸਪੋਜ਼ ਕਰਤੀ ਗਈ ਇਹ ਕਹਿ ਕੇ ਕਿ ਮੋਬਾਈਲ ਫੋਨ ਜਿਹੜਾ ਹੈਗਾ ਉਹ ਜਗਤਾ ਸਿੰਘ ਜੱਗੀ ਜੋਲ ਦੇ ਵਕੀਲ ਜਸਪਾਲ ਸਿੰਘ ਮੰਜਪੁਰ ਭਾ ਮੈਨੂੰ سپੁੱਧ ਕਰ ਦਿੱਤਾ ਜਾਵੇ ਤੇ ਅੱਜ 4 ਦਸੰਬਰ 2025 ਨੂੰ ਬਾਗਾਪੁਰਾ ਨੇ ਥਾਣੇ ਦੇ ਵਿੱਚ ਜਾ ਕੇ ਜਿਹੜਾ ਉਹ ਮੋਬਾਈਲ ਆ ਉਹ ਮੈਂ ਜਾ ਕੇ ਲਿਆ ਹੈਗਾ ਆ ਉਹ ਉਹ ਮੋਬਾਈਲ ਹੈਗਾ ਜਿਹੜਾ ਜਗਤਾ ਸਿੰਘ ਜੱਗੀ ਜੋਲ ਕੋਲ ਆ ਗਿਆ ਸੀ ਇਹ ਚੱਲਦਾ ਤਾਂ ਨਹੀਂ ਹੈਗਾ ਉਦਾਂ ਇਹਦੀ ਦਸ਼ਾ ਠੀਕ ਲੱਗਦੀ ਆ ਕਿਸੇ ਮਾਹ ਨੂੰ ਦਿਖਾ ਕੇ ਫਿਰ ਇਹਨੂੰ ਚਲਾਉਣ ਦਾ ਯਤਨ ਕਰਾਂਗੇ ਤੇ ਜਿਹੜੇ 5000 ਰੁਪਏ ਤੇ 골ਡ ਰਿੰਗ ਅੱਧੇ ਤੋਲੇ ਦੀ ਤੇ 골ਡ ਚੇਨ 10 ਤੋਲੇ ਦੀ ਉਹਦਾ ਅਜੇ ਤੱਕ ਕੋਈ ਪਤਾ ਨਹੀਂ ਪੁਲਿਸ ਨੇ ਅਜੇ ਤੱਕ ਕੋਈ ਰਿਪੋਰਟ ਨਹੀਂ ਕੀਤੀ ਸੋ ਇਹਦੇ ਸਬੰਧ ਦੇ ਵਿੱਚ ਹੋ ਜਾਣਕਾਰੀ ਸਿਦਵਾ ਬੇਟ ਲੁਧਿਆਣੇ ਦੇ ਮੁੰਛੀ ਨੂੰ ਪਿੱਛੇ ਅਰੈਸਟ ਕੀਤਾ ਗਿਆ 1.5 ਤੋਲੇ 1.5 ਤੋਲੇ ਸੋਨੇ ਦੇ ਜਿਹੜਾ ਉਹਨੇ ਵੇਚ ਕੇ ਖਾ ਗਿਆ ਇੱਕ ਬੰਦਾਲੇ ਦੇ ਐਮਐਸਸੀ ਨੂੰ ਵੀ ਹਰ ਹਾਲ ਦਾ ਹਰਪ੍ਰੀਤ ਸਿੰਘ ਨੂੰ ਵੀ ਕੀਤਾ ਗਿਆ ਉਹ ਵੀ ਕੇਸ ਪ੍ਰੋਪਰਟੀ ਮਾਲਖਾਨੇ ਦੇ ਵਿੱਚੋਂ ਮਾਲ ਵੇਚ ਕੇ ਖਾ ਗਿਆ ਇਸ ਤੋਂ ਇਲਾਵਾ ਸਾਦਿਆਂ ਨੂੰ ਪਤਾ ਵੀ ਡੀਆਜੀ ਭੁੱਲਾ ਦੇ ਇੱਕ ਫੜਿਆ ਗਿਆ ਉਹਦੇ ਕੋਲ 2.5 ਕਿਲੋ ਸੋਨਾ ਮਿਲਿਆ ਤੇ ਜਿੰਨੇ ਵੀ ਕਰਪਟ ਪੁਲਸ ਵਾਲੇ ਹੈਗੇ ਮੈਨੂੰ ਲੱਗਦਾ ਉਹਨਾਂ ਕਿਸੇ ਨੂੰ ਵੀ ਫੜ ਲਿਆ ਜਾਵੇ ਤੇ ਉਹਦੇ ਕੋਲ 2-4-5 ਕਿਲੋ ਸੋਨਾ ਪਿਆ ਹੋਊਗਾ ਜਦੋਂ ਜਗਤਾ ਸਿੰਘ ਜੱਗੀ ਜੋਹ ਨੂੰ ਅਰੈਸਟ ਕੀਤਾ ਗਿਆ ਸੀ ਤਾਂ ਉਦੋਂ ਕੈਪਟਨ ਮਨਿੰਦਰ ਸਿੰਘ ਉਸ ਸਮੇਂ ਦੇ ਮੁੱਖ ਮੰਤਰੀ ਡੀਜੀਪੀ ਸ਼੍ਰੀਦੇਸ਼ ਰੋੜਾ ਪੰਜਾਬ ਪੁਲਸ डीजी इंटेलिजेंस दिनकर गुप्ता ਜਿਹੜਾ ਕਿ ਬਾਅਦ ਚ ਐਨਆਈਏ ਦਾ ਡਾਇਰੈਕਟਰ ਵੀ ਬਣਿਆ ਤੇ ਐਸਐਸਪੀ ਮੋਗਾ ਸੀ ਉਸ ਸਮੇਂ 2007 ਰਾਜਜੀਤ ਸਿੰਘ ਹੁੰਦੜ ਜਿਹੜਾ ਕੀ ਹੁਣ ਉਹ ਸਰਕਾਰ ਦਾ ਹੀ ਭਗੌੜਾ ਆ ਉਹਨੇ ਕਿੰਨੀ ਕ腐ਸ਼ਨ ਕੀਤੀ ਕਰੋੜਾਂ ਦੀਆਂ ਜਾਇਦਾਦਾਂ ਬਣਾਈਆਂ ਤੇ ਅੱਜ ਦੀ ਤਰੀਕ ਨੂੰ ਪੀਓ ਡਿਕਲੇਅਰ ਕੀਤਾ ਹੋ ਸਕਦਾ ਦਿਨਕਰ ਗੁਪਤਾ ਜਾਂ ਸ਼ਰੇਸ਼ ਅਦੋੜਾ ਜਾਂ ਕੈਪਟਨ ਅਮਿੰਦਰ ਸਿੰਘ ਦੇ ਮੋਤੀ ਮਹਿਲ 'ਚ ਬੈਠਾ ਹੋਵੇ ਨਾਲ ਉਦੋਂ ਅਰੈਸਟ ਪਾਉਣ ਵਾਲਾ ਡੀਐਸਪੀ ਬੁਲਵਿੰਦਰ ਸਿੰਘ ਐਸਐਚਓ ਭਾਗਾਪਤਾਨਾ ਜੰਗਜੀਤ ਸਿੰਘ ਜਿਹੜਾ ਕਿ ਹੁਣ ਡੀਐਸਪੀ ਬਣਿਆ ਹੋਇਆ ਉਹਦੀ ਗਵਾਹੀ ਬਦੌਲ ਡੀਐਸਪੀ ਦਰਜ ਕੀਤੀ ਗਈ ਸੋ ਮੈਨੂੰ ਤਾਂ ਲੱਗਦਾ ਵੀ ਜਗਤਾ ਸਿੰਘ ਜੱਗੀ ਜੋਲ ਦੀ ਸੋਨੇ ਦੀ ਚੈਨ ਇਹ ਸਾਰੇ ਪੰਜ ਛੇ ਅਫਸਰ ਰਲ ਮਿਲ ਕੇ ਖਾ ਗਏ ਦੋ ਦੋ ਤੋਲੇ ਕਰ ਲਏ ਇਹਨਾਂ ਨੇ ਜਿਵੇਂ ਕਿ ਪੰਜਾਬ ਪੁਲਿਸ ਇਹੋ ਜੇ ਗਲਤ ਕੰਮਾਂ ਦੇ ਵਾਸਤੇ ਮੈਂ ਨਹੀਂ ਕਹਿੰਦਾ ਸਾਰੇ ਪੁਲਿਸ ਅਫਸਰਾਂ ਦੇ ਰਲ ਕੇ ਖਾਲੀ ਕੋ ਚੰਗੇ ਵੀ ਹੋਣਗੇ ਤੇ ਆਮ ਤੌਰ ਤੇ ਇਹੀ ਗੱਲ ਹੁੰਦੀ ਆ ਵੀ ਜਿਹੜੇ ਵੱਡੇ ਪੁਲਿਸ ਅਫਸਰ ਜਿਹੜੀ ਕੋਈ ਕਾਰਵਾਈ ਕਰਦੇ ਆ ਉਹਨਾਂ ਦੀ ਗਾਜ ਹੀਟ ਲਿਆਲੇ ਜਿਹੜੇ ਜਿਹੜੇ ਸਿਰ ਹੁਕਮ ਦੀ ਤਮੀਲ ਕਰਦੇ ਉਹਨਾਂ ਦੇ ਉੱਤੇ ਆ ਕੇ ਡਿੱਗਦੀ ਆ ਹੁਣ ਇਹ ਇਨਕੁਆਰੀ ਕਿਹੜੇ ਰੁਖ ਜਾਊਗੀ ਕਿਹਦੇ ਖਿਲਾਫ ਕੀ ਕਾਰਵਾਈ ਹੋਊਗੀ ਏਐਸਆਈ ਤਰਸੀਮ ਸਿੰਘ ਤਾਂ ਮਲ ਚੁੱਕਿਆ ਉਹ ਉਹ ਲੈ ਜੋ ਉਹ ਲੈ ਗਿਆ ਜਾਂ ਉਹਦੇ ਬਿਹਾਰ ਤੇ ਕੋਈ ਹੋਰ ਲੈ ਗਿਆ ਜਾਂ ਮੌਜੂਦਾ ਕੋਈ ਅਫਸਰ ਕਰ ਗਿਆ ਜਾਂ ਪਹਿਲਾਂ ਹੀ ਉਹ ਖੁਦ-ਬੁਦ ਕਰ ਦਿੱਤੀ ਗਈ ਸੀਗੀ ਉਹਦੋਂ ਦਾ ਰਾਜੀਤ ਹੁੰਦੜੀ ਲੈ ਗਿਆ ਜਾਂ ਉਹਦੋਂ ਦਾ ਕੋਈ ਐਸਐਚਓ ਜਾਂ ਡੀਐਸਪੀ ਲੈ ਗਿਆ ਇਹਦੇ ਸਬੰਧ ਦੇ ਵਿੱਚ ਪੜਤਾਲ ਨਾਲ ਸਲਾਹ ਕਰਕੇ ਅਸੀਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਵੀ ਪਾਵਾਂਗੇ ਸੋ ਮੈਂ ਤਾਂ ਇਹ ਕਵਾਂਗਾ ਬੜੀ ਸ਼ਰਮ ਦੀ ਗੱਲ ਆ ਇੱਕ ਨੌਜਵਾਨ ਯੂਕੇ ਤੋਂ ਆਇਆ ਮੁੱਖ ਮੰਤਰੀ ਡੀਜੀਪੀ ਐਸਐਸਪੀ ਲੈਵਲ ਤੇ ਵੱਡੇ ਵੱਡੇ ਧਗਮਜੇ ਮਾਰੇ ਗਏ ਪੀਐਸ ਹੀ ਆ ਕਰਤਾ ਜੀ ਅਸੀਂ ਬਹੁਤ ਪੰਜਾਬ ਨੂੰ ਬਚਾ ਲਿਆ ਆਪ ਉਹ ਪ੍ਰੈਸ ਕਾਨਫਰੰਸ ਕਰਨ ਵਾਲਿਆਂ ਦਾ ਜਿਹੜਾ ਸੁਲੇਸ਼ ਰੌੜਾ ਦਿਨਕਰ ਗੁਪਤਾ ਦੀ ਜਿਹੜੀ ਡੀਜੀ ਚਟੋਪਾਦਿਆ ਦੀ ਕੋਲਸੀਪੀਏ ਨੈਕਸਸ ਹੈਗਾ ਸਮੇਤ ਰਾਜੀਤ ਹੁੰਦਲ ਦੇ ਵੀ ਇਹਨਾਂ ਨੇ ਪੰਜਾਬ ਨੂੰ ਨਸ਼ਿਆਂ 'ਚ ਗਰਕ ਕੀਤਾ ਇਹਨਾਂ ਨੇ ਜਿਹੜਾ ਡਰਗ ਨੈਕਸਸ ਬਣਾਇਆ ਹੋਇਆ ਨਾਰਕੋ ਟੈਰਰ ਤੇ ਉਹਨਾਂ ਨੇ ਆਪਣੀ ਉਹ ਗੱਲ ਕਾਉਣ ਵਾਸਤੇ ਜੱਗੀ ਜੋ ਵਰਗੇ ਬੇਕਸੂਰ ਨੌਜਵਾਨਾਂ ਦੇ ਉੱਤੇ ਕੇਸ ਪਾਏ ਤੇ ਬਾਅਦ ਦੇ ਵਿੱਚ ਉਹਦੀ ਚੈਨੀ ਤੇ ਉਹ ਵੀ ਖਾ ਗਏ ਤੇ ਹੁਣ ਬੜੀ ਸ਼ਰਮ ਦੀ ਗੱਲ ਆ ਪੰਜਾਬ ਪੁਲਿਸ ਚੈਨੀ ਚੋਰ ਕਿਤੇ ਹੈਸ਼ਟੈਗ ਨਾਲ ਚੱਲ ਜਵੇ ਇਹ ਆਪ ਚੈਨੀ ਚੋਰ ਜੱਗੀ ਜੋਲ ਦੀ ਚੈਨੀ ਜਿਹੜੀ ਪੰਜਾਬ ਪੁਲਿਸ ਦੇ ਉੱਤੇ ਇਲਜ਼ਾਮ ਆ ਭਾੜ ਕਾਲਾ ਧੱਬਾ ਲੱਗ ਗਿਆ ਇਹ ਜੱਗੀ ਜੋਲ ਨੂੰ ਜਿੱਥੇ 8 ਸਾਲ ਹੋ ਜੇ ਵੀ ਜੇਲ੍ਹ ਦੇ ਵਿੱਚ ਬੈਠਾ ਉਹਦੇ ਕੇਸ ਐਨਆਈ ਵਾਲੇ ਚੋਂ ਇੱਕ ਬੇਲ ਹੋ ਗਈ ਆ 7 ਬੇਲ ਆਉਂਦੀਆਂ ਪੈਂਡਿੰਗ ਆ ਸੋ ਪੰਜਾਬ ਪੁਲਿਸ ਦੇ ਵਾਸਤੇ ਤੇ ਖਾਸ ਤੌਰ ਤੇ ਕੈਪਟਨ ਮਨਿੰਦਰ ਸਿੰਘ ਉਹਦੇ ਵਾਸਤੇ ਬੜੀ ਸ਼ਰਮ ਦੀ ਗੱਲ ਆ ਕਿ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ ਇੱਕ ਨੌਜਵਾਨ ਤੇ ਝੂਠੇ ਕੇਸ ਪਾਏ ਤੇ ਤੁਸੀਂ ਚੈਨੀ ਚੋਰੋਂ ਜਗਤਾ ਸਿੰਘ ਜੱਗੀ ਜੋਲਤਾ ਅਦਾਲਤੋਂ ਵੱਲੋਂ ਬੜੀ ਹੋ ਗਿਆ ਪਰ ਤੁਸੀਂ ਚੈਨੀ ਖਾ ਲਈ ਉਹਦੀ ਵੰਡ ਕੇ ਖਾਣੀ 2-2 ਤੋਲੇ ਲੈ ਗਏ ਸਾਰੇ ਡੀਜੀਪੀ ਤੇ ਕੈਪਟਨ ਮਨਿੰਦਰ ਸਿੰਘ ਤੇਰ ਕੋ ਕਿਸ ਗੱਲ ਦੀ ਕਮੀ ਸੀ ਕੈਪਟਨ ਮਨਿੰਦਰ ਸਿੰਘ ਤੇਰ ਕੋ ਮਹਿਲ ਬਣਿਆ ਤੇ ਤੈਨੂੰ ਕੀ ਲੋੜ ਪਈ ਸੀ ਜੱਗੀ ਜੋਲ ਦੀ ਚੈਨੀ ਖਾਣ ਦਾ ਤੂੰ ਵੀ ਚੈਨੀ ਚੋਰ ਕਹਾਇਆ ਤੇ ਤੇ ਡੀਜੀਪੀ ਸ਼ਰੇਸ਼ ਧੋੜਾ ਦਿਨਕਰ ਗੁਪਤਾ ਰਾਜੀਤ ਹੁੰਦਲ ਭਗੌੜਾ ਤੁਹਾਡਾ ਉਹ ਵੀ ਚੈਨੀ ਚੋਰ ਸੋ ਤੁਸੀਂ ਚੈਨੀ ਚੋਰ ਹੋ ਤੁਹਾਡੇ ਉਤੇ ਸਨੇਚਿੰਗ ਦਾ ਪਲਚਾ ਹੋਣਾ ਚਾਹੀਦਾ ਇੱਕ ਨੌਜਵਾਨ ਤੇ ਛੂਟਾ ਕੇਸ ਪਾਇਆ ਤੁਸੀਂ ਪ੍ਰੈਸ ਕਾਨਫਰੈਂਸ ਕਰਕੇ ਬਜ਼ਾਰਮੀ ਕੀਤੀ ਤੇ ਉਹ ਬਰੀ ਹੋ ਗਿਆ ਤੇ ਤੁਸੀਂ ਉਹਦੀ ਹੁਣ ਚੈਨੀ ਵੀ ਖਾ ਗਏ ਹੋ ਸੋ ਮੈਂ ਨੌਜਵਾਨਾਂ ਨੂੰ ਬੇਨਤੀ ਕਰੂੰਗਾ #ਚਲਾਓਪੰਜਾਬਪੁਲਿਸਚੈਨੀਚੋਰ ਜੰਗੀ ਜੋਲ ਦੀ ਚੈਨ ਜਾਂ ਉਸ ਮੁੱਲ ਦੀ ਅੱਜ ਸੋਨੇ ਦੀ ਕੀ ਕੀਮਤ ਹੈ 1.5 ਲੱਖ ਨੂੰ ਤੋਲਾ ਸੋਨਾ ਹੋਇਆ ਉਹਦੀ 15-16 ਲੱਖ ਦੇ ਜਿਹੜੇ ਉਹਦੇ ਚ ਖਾ ਗਏ ਹੈਗੇ ਤਾਂ 5000 ਰੁਪਏ ਰੱਖ ਲਓ ਤੁਸੀਂ ਸਾਨੂੰ ਕੋਈ ਪਤਵਾ ਨਹੀਂ ਉਹਦੀ ਮਾਂ ਦੀ ਯਾਦ ਤੇ ਉਹਦੇ ਵਿਆਹ ਦੀ ਜਿਹੜੀ ਯਾਦ ਆ ਚੈਨੀ ਤੇ ਮੰਦਰੀ ਜਿਹੜੀ ਉਹਦੀ ਮੁਰਦਿਓ ਜਾ ਉਹਦੇ ਬਾਬਾ ਦਾ ਸੋਨਾ ਜਿਹੜਾ ਤੁਸੀਂ ਜਿਹੜਾ ਹਵਾਲੇ ਕਰੋ ਤੇ ਮੈਂ ਜ਼ਿੰਮੇਵਾਰ ਸਮਝਦਾ ਕੈਪਟਨ ਅਰਮਿੰਦਰ ਸਿੰਘ ਸ਼੍ਰੇਸ਼ ਅਦੋਲਾ ਦਿਨਕਰ ਗੁਪਤਾ ਰਾਜੀਤ ਹੁੰਦਰ ਤੇ ਜੰਗਜੀਤ ਡੀਐਸਪੀ ਬੁਦਵਿੰਦਰ ਤੇ ਐਸਆਈ ਜਸਪਾਲ ਸਿੰਘ ਇਹਨਾਂ ਨੇ ਇਹ ਰਲ ਮਿਲ ਕੇ ਜਿਹੜੀ ਆ ਖੁੱਦਬੋਦਗੀ ਕੀਤੀ ਆ ਤੇ ਅਸੀਂ ਇਸ ਕੇਸ ਨੂੰ ਫੋਲੋ ਕਰਾਂਗੇ ਇਹ ਸਾਰਿਆਂ ਨੂੰ ਪਾਰਟੀ ਬਣਾਵਾਂਗੇ ਹਾਈ ਕੋਰਟ ਦੇ ਵਿੱਚ ਖਿੱਚਾਂਗੇ ਵੀ ਇਹ ਕਿਸ ਤਰ੍ਹਾਂ ਮੁੱਖ ਮੰਤਰੀ ਤੋਂ ਲੈ ਕੇ ਤੇ ਡੀਐਸਪੀ ਤੇ ਐਸਐਚਓ ਤੱਕ ਜਗਤਾ ਸਿੰਘ ਜੱਗੀ ਜੋਲ ਦੀ ਜਿਹੜੀ ਆ ਇਹਨਾਂ ਨੇ ਚੈਨੀ ਚੋਰੀਆ ਇਹ ਸਾਰੇ ਤੇ ਇਹਨਾਂ ਦੇ ਉੱਤੇ ਪਲਚਾ ਦਲਜ ਹੋਣਾ ਚਾਹੀਦਾ ਕਾਰਵਾਈ ਹੋਣੀ ਚਾਹੀਦੀ ਕਿਉਂਕਿ ਪ੍ਰੈਸ ਕਾਨਫਰੰਸ ਮੁੱਖ ਮੰਤਰੀ ਦੇ ਡੀਜੀਪੀ ਤੇ ਭਗੌੜੇ ਐਸਐਸਪੀ ਨੇ ਆਪ ਕੀਤੀ ਸੀ ਸੋ ਇਹਨਾਂ ਨੂੰ ਜਵਾਬਦਾਰੀ ਦੇਣੀ ਪੈਗੀ ਅਸੀਂ ਖਿੱਚਾਂਗੇ ਇਹਨਾਂ ਨੂੰ ਹਾਈ ਕੋਰਟ ਦੇ ਵਿੱਚ ਜਾਂ ਤਾਂ ਹੁਣ ਇਹਨਾਂ ਦੇ ਉਹ ਵੀ ਵਿੱਚ ਆ ਰਹੇ ਨੇ ਬੰਦੇ ਜਿਹੜੇ ਕਹਿੰਦੇ ਜੀ ਇੰਨੇ ਕ ਪੈਸੇ ਲੈ ਲਓ ਲੱਖ ਲੈ ਲਓ 2 ਲੱਖ ਲੈ ਲਓ ਸੋ ਸਾਨੂੰ ਤਾਂ ਚੈਨੀ ਚਾਹੀਦੀ ਆ ਜਿਹੜੀ 10 ਤੋਲੇ ਦੀ ਤੇ ਅੱਧੇ ਤੋਲੇ ਦੀ ਜਿਹੜੀ ਮੁੰਦਰੀ ਆ ਉਹ ਚਾਹੀਦੀ ਆ ਜਾਂ ਉਹ ਦੇ ਦਿਓ ਤੁਹਾਡੇ ਕੋਲਥੇ ਦਾ ਕ腐ਸ਼ਨ ਦਾ ਪੈਸਾ ਇਕੱਠਾ ਕੀਤਾ ਨਸ਼ਾ ਵੇਚ ਵੇਚ ਕੇ ਤੁਸੀਂ ਤੁਹਾਡਾ ਭਗੌੜਾ ਰਾਜਜੀਤ ਹੰਦਲ ਉਹਦੀ ਪ੍ਰਾਪਰਟੀ ਅਟੈਚ ਕੀਤੀ ਆ ਉਹਦੇ ਵਿੱਚੋਂ ਕੁਆਮੁੱਲ ਪਾ ਕੇ ਦਿਓ ਸੋ ਇਹ ਸਾਰੇ ਜਿਹੜੇ ਆ ਉਹ ਆਰਟੀਕਲ ਖਾਸ ਤੌਰ ਤੇ ਚੈਨੀ ਤੇ ਮੁੰਦੀ ਲੈ ਕੇ ਦੱਸਾਂਗੇ ਸੋ ਅੰਤ ਦੇ ਵਿੱਚ ਫਤਿਹ ਬੁਲਾਉਂਦਾ ਹੋਇਆ ਮੈਂ ਇਹ ਕਵਾਂਗਾ #ਪੰਜਾਬਪੁਲਿਸਚੈਨੀਚੋੜ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ